ਜਿਹੜਾ 5000 ਦਾ ਖਰਚਾ ਤੁਸੀਂ ਉਹਨੂੰ ਇਕੱਠਾ ਕਰਕੇ 1500 ਚ ਲੈ ਆਉਂਗੇ ਹੈ?
1500 ਰੁਪਏ ਜੀ, ਹਾਂ, ਘੱਟੋ ਘੱਟ।
1500 ਚ ਉਹੀ 5000 ਵਾਲਾ ਬੰਪਰ ਤੁਸੀਂ ਤਿਆਰ ਕਰ ਦੋਗੇ।
ਹਾਂਜੀ।
ਮੰਨ ਲਓ ਵੀ ਬੰਪਰ ਟੁੱਟ ਗਿਆ, ਕਾਫੀ ਟੋਟੇ ਹੋ ਗਏ, ਤੁਸੀਂ ਜੋੜਤਾ, ਉਸ ਤੋਂ ਬਾਅਦ ਪੇਂਟ ਪੂੰਟ ਕਰਕੇ ਜਮਾਂ ਹੀ ਉਹੋ ਜਿਹਾ ਬਣ ਜਾਂਦਾ।
ਹਾਂਜੀ। ਪੇਂਟ ਕਰਕੇ ਤਾਂ ਵੀਰੇ ਜੱਜਮੈਂਟ ਵੀ ਨਹੀਂ ਹੁੰਦੀ।
ਅੱਛਾ ਜੀ।
ਹਾਂਜੀ।
ਬਹੁਤੇ ਬੰਪਰ ਵਗੈਰਾ ਜਮਾਂ ਟੁੱਟ ਜਾਂਦੇ ਨੇ, ਮੈਂ ਤੁਹਾਨੂੰ ਦੇਖਿਆ ਤਿਆਰ ਕਰਦਿਆਂ ਨੂੰ ਵੀ ਜਮਾਂ ਗੱਲ ਬਣ ਜਾਂਦੀ ਹੈ ਜੀ।
ਹਾਂਜੀ ਵੀਰੇ। ਹਾਂਜੀ। ਇਹ ਰਾਡ ਜਿੱਥੋਂ ਆਪਣਾ ਵੈਲਡਿੰਗ ਟੁੱਟ ਜੇ, ਬੰਪਰ ਟੁੱਟਦਾ ਜੀ, ਉਹਨੂੰ ਇਹਦੇ ਵਿੱਚ ਭਰ ਕੇ ਇਹ ਰਾਡ ਪ੍ਰੋਪਰ ਮਜ਼ਬੂਤੀ ਹੁੰਦੀ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਆ ਨਾ, ਜੇ ਤੁਸੀਂ ਘਰ ਦੇ ਵਿੱਚ ਕਾਰ ਰੱਖਦੇ ਹੋ, ਟਰੱਕ ਰੱਖਦੇ ਹੋ, ਬੱਸ ਤੁਹਾਡੇ ਕੋਲ ਹੈਗੀ ਆ, ਸਕੂਟਰ, ਮੋਟਰਸਾਈਕਲ, ਕੋਈ ਵੀ ਵਹੀਕਲ ਆ, ਤੁਹਾਡੇ ਲਈ ਇਹ ਬਹੁਤ ਵਿਸ਼ੇਸ਼ ਆ, ਖਾਸ ਆ, ਖਾਸ ਕਰਕੇ ਸੰਗਰੂਰ ਇਲਾਕੇ ਦੇ ਲੋਕਾਂ ਵਾਸਤੇ। ਵੈਸੇ ਤਾਂ ਸਾਰਿਆਂ ਦੇ ਕੰਮ ਦੀ ਵੀਡੀਓ ਆ, ਪਰ ਸੰਗਰੂਰ ਇਲਾਕੇ ਦੇ ਵਾਸਤੇ ਇੱਕ ਖੁਸ਼ਖਬਰੀ ਕਹਿ ਲਓ, ਚੰਗੀ ਖਬਰ ਕਹਿ ਲਓ ਜਾਂ ਖਾਸ ਵੀਡੀਓ ਕਹਿ ਲਓ ਹੈਗੀ ਆ। ਅਖੀਰ ਤੱਕ ਜ਼ਰੂਰ ਦੇਖਿਓ। ਬਹੁਤ ਛੋਟੇ ਜਿਹੜੀ ਛੋਟੀ ਵੀਡੀਓ ਬਣਾਵਾਂਗੇ, ਪਰ ਕੰਮ ਦੀ ਗੱਲ ਲੈ ਕੇ ਆਇਆ ਤੁਹਾਡੇ ਵਾਸਤੇ। ਛੋਟੇ ਸ਼ਬਦਾਂ ਦੇ ਵਿੱਚ ਵੱਡੀ ਗੱਲ ਲੈ ਕੇ ਆਇਆ। ਆਪਣੇ ਨਾਲ ਆਪਣੇ ਵੀਰ ਨੇ ਸੁੱਖੀ ਮਸ਼ਾਲ ਜੀ ਤੇ ਬਾਈ ਜੋਗਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਜੀ ਵੀਰੇ,
ਬਾਈ ਗੱਲ ਇਹ ਆ ਵੀ ਇਹ ਵੀਰ ਪਲਾਸਟਿਕ ਦੀ ਵੈਲਡਿੰਗ ਕਰਦੇ ਨੇ, ਜਿਵੇਂ ਗੱਡੀਆਂ ਦੇ ਬੰਪਰ, ਟਰੱਕਾਂ ਦੇ, ਹੋਰ ਪਲਾਸਟਿਕ ਦਾ ਟੁੱਟ ਭੱਜ ਹੋਈ ਹੋਈ ਕੋਈ ਵੀ ਐਨੀ ਵਨ ਚੀਜ਼ ਆ। ਤੇ ਪਰਲੇ ਪਾਸੇ ਆ ਬਾਈ ਜੋਗਾ, ਉਹ ਕਾਰਾਂ ਦੇ ਏਸੀ ਦਾ ਕੰਮ ਕਰਦਾ। ਬਾਈ ਇੰਨੇ ਕੁ ਜਾਇਜ਼ ਰੇਟ ਨੇ ਸੰਗਰੂਰ ਦੇ ਵਿੱਚ ਇਹਨਾਂ ਵੀਰਾਂ ਦੀ ਵਰਕਸ਼ਾਪ ਆ। ਐਡਰੈਸ ਵੀ ਦੇਵਾਂਗੇ, ਉਸ ਤੋਂ ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਤੁਸੀਂ ਦੱਸੋ ਵੀ ਜਿਵੇਂ ਹੁਣ ਬਹੁਤੇ ਬੰਪਰ ਵਗੈਰਾ ਜਮਾਂ ਟੁੱਟ ਜਾਂਦੇ ਨੇ, ਮੈਂ ਤੁਹਾਨੂੰ ਦੇਖਿਆ ਤਿਆਰ ਕਰਦਿਆਂ ਨੂੰ ਵੀ ਜਮਾਂ ਗੱਲ ਬਣ ਜਾਂਦੀ ਹੈ ਜੀ।
ਹਾਂਜੀ ਵੀਰੇ। ਹਾਂਜੀ ਵੀਰੇ, ਆਪਣਾ ਦੇਖੋ ਕੰਮ ਬਹੁਤ ਵਧੀਆ ਜੈਨੂਇਨ ਜਿਹੇ ਤਰੀਕੇ ਨਾਲ ਹੈਗਾ।
ਜੀ।
ਤੇ ਜਿਵੇਂ ਆਪਾਂ ਇੱਕ ਲੋਹੇ ਦੀ ਵੈਲਡਿੰਗ ਕਰਵਾਉਂਦੇ ਆ, ਆਪਾਂ ਲੋਹੇ ਦੀ ਵੈਲਡਿੰਗ ਵਿੱਚ ਰਾਡ ਭਰ ਕੇ ਰਾਡ ਨਾਲ ਵੈਲਡਿੰਗ ਹੁੰਦੀ ਹੈ, ਉਸ ਤਰ੍ਹਾਂ ਆਪਣੇ ਕੋਲ ਵੀ ਇਸ ਤਰ੍ਹਾਂ ਦੀ ਰਾਡ ਹੈ ਜੀ।
ਹਾਂ ਜੀ ਹਾਂ। ਜੀ ਬਿਲਕੁਲ। ਅੱਛਾ ਜੀ।
ਇਹ ਰਾਡ ਜਿੱਥੋਂ ਆਪਣਾ ਵੈਲਡਿੰਗ ਟੁੱਟ ਜੇ, ਬੰਪਰ ਟੁੱਟਦਾ ਜੀ, ਉਹਨੂੰ ਇਹਦੇ ਵਿੱਚ ਭਰ ਕੇ ਇਹ ਰਾਡ ਪ੍ਰੋਪਰ ਮਜ਼ਬੂਤੀ ਹੁੰਦੀ ਹੈ ਜੀ ਇਹਦੇ ਨਾਲ।
ਹੂੰ ਹੂੰ ਦੇਸੀ ਸ਼ਬਦਾਂ 'ਚ ਵੀ ਪਲਾਸਟਿਕ ਦਾ ਉਹ ਬਰੂਦ ਜਿਹਾ ਇਹ, ਹਾਂ ਜੀ ਹਾਂ, ਬਰੂਦ ਜਿਹਾ ਜਿਹੜਾ ਉਹ 'ਚ ਭਰ ਦਿੰਦੇ ਨੇ ਆਪਾਂ, ਰਾਡ ਜੀ ਲੈ ਕੇ ਆਉਂਦੇ ਨੇ
ਇਹ ਪਲਾਸਟਿਕ ਦੀ ਆ। ਹਾਂਜੀ ਹਾਂਜੀ, ਪਲਾਸਟਿਕ। ਹਾਂ, ਜਿਵੇਂ ਉਹ ਲੋਹੇ ਦੀ ਰਾਡ ਹੁੰਦੀ ਆ, ਉਸ ਤਰ੍ਹਾਂ ਹੀ ਇਹ ਪਲਾਸਟਿਕ ਦੀ ਰਾਡ ਆ ਜੀ ਸਾਡੀ।
ਜੀ।
ਤੇ ਇਹਨੂੰ ਜੋੜ ਦੇ ਵਿੱਚ ਪੂਰਾ ਭਰ ਕੇ ਪ੍ਰੋਪਰ ਪ੍ਰੋਪਰ ਕੰਮ।
ਮੰਨ ਲਓ ਵੀ ਬੰਪਰ ਟੁੱਟ ਗਿਆ, ਕਾਫੀ ਟੋਟੇ ਹੋ ਗਏ, ਤੁਸੀਂ ਜੋੜਤਾ, ਉਸ ਤੋਂ ਬਾਅਦ ਪੇਂਟ ਪੂੰਟ ਕਰਕੇ ਜਮਾਂ ਹੀ ਉਹੋ ਜਿਹਾ ਬਣ ਜਾਂਦਾ।
ਹਾਂਜੀ। ਪੇਂਟ ਕਰਕੇ ਤਾਂ ਵੀਰੇ ਜੱਜਮੈਂਟ ਵੀ ਨਹੀਂ ਹੁੰਦੀ।
ਅੱਛਾ ਜੀ, ਜਮਾਂ ਹੀ ਐਨ ਇੱਕ ਨੰਬਰ ਹੋਇਆ।
ਹਾਂਜੀ। ਆਹ ਤੁਹਾਨੂੰ ਆਪਣੇ ਆਪ ਨੂੰ ਵੀ ਜੱਜਮੈਂਟ ਨਹੀਂ ਹੋਊਗੀ ਆਪਣਾ ਬੰਪਰ ਕਿੱਥੋਂ ਟੁੱਟਿਆ ਹੋਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਗੱਲ ਇਹ ਆ ਵੀ ਜਿਵੇਂ ਉਹਦੇ ਹੁਣ ਉਹ ਹੁੰਦੇ ਨੇ ਲੋਕ ਲੂਕ ਜੇ, ਨੱਕੇ ਨੁੱਕੇ ਜੇ।
ਹਾਂ, ਉਹ ਵੀ ਵੀਰੇ ਪ੍ਰੋਪਰ ਐ ਜਿਵੇਂ ਉਹਦੇ ਨੱਕੇ ਬਣੇ ਹੁੰਦੇ ਨੇਗੇ, ਉਸ ਤਰ੍ਹਾਂ ਹੀ ਪ੍ਰੋਪਰ ਪ੍ਰੋਪਰ।
ਅੱਛਾ। ਜਮਾਂ ਨਵੇਂ ਵਰਗੇ ਬਣਾ ਦੋਗੇ।
ਹਾਂਜੀ ਹਾਂਜੀ।
ਤੇ ਫਿਰ ਜਿਹੜੀ ਗੱਲ ਹੁੰਦੀ ਆ ਵੀ ਜਿਵੇਂ ਨਵਾਂ ਮੰਨ ਲਓ ਵੀ ਕਿਸੇ ਗੱਡੀ ਦਾ 3000 4000 ਦਾ।
ਹਾਂ, ਨਵਾਂ ਦੇਖੋ ਜੀ, ਨਵਾਂ ਘੱਟੋ ਕੋਈ ਵੀ ਗੱਡੀ ਹੈ, ਜਿਵੇਂ ਆਪਾਂ ਇੱਕ ਸਵਿਫਟ ਹੀ ਲੈ ਲਓ, ਸਵਿਫਟ ਦਾ ਘੱਟੋ ਘੱਟ 2500 ਰੁਪਏ ਦਾ ਬੰਪਰ ਹੈ ਜੀ।
ਹੂੰ ਹੂੰ ਹਾਂਜੀ,
ਉਸ ਤੋਂ ਬਾਅਦ ਉਹਦੇ 2500 3000 ਰੁਪਏ ਵਾਂਗੂ ਪੇਂਟ ਖਰਚਾ ਆਉਂਦਾ ਜੀ, 5000 'ਚ ਪੈਂਦਾ।
ਮੰਨ ਲਓ 5000 ਰੁਪਿਆ। ਠੀਕ ਹੈ ਜੀ।
ਅਤੇ ਆਪਣਾ ਕੰਮ ਹੈ ਜੀ ਸਿਰਫ 500 ਰੁਪਏ ਵਿੱਚ ਆਪਾਂ ਅਗਲੇ ਨੂੰ ਬੰਪਰ ਓਕੇ ਕਰਕੇ ਦੇ ਦਿੰਦੇ, ਰਿਪੇਅਰ ਕਰਕੇ ਜੀ।
ਅੱਛਾ, ਜਮਾ ਨਵਾਂ ਰਿਪੇਅਰ ਕਰਕੇ ਜਮਾ ਨਵੇਂ ਦੀ।
ਹਾਂ ਹਾਂ, ਉਸ ਤੋਂ ਬਾਅਦ ਜੇ ਪੇਂਟ ਕਰਾਉਣਾ ਬੰਦੇ ਨੇ ਤਾਂ ਉਹਦਾ 500-700 1000 ਰੁਪਇਆ ਖਰਚਾ ਵੱਖਰਾ ਹੋਊਗਾ।
ਹਾਂਜੀ ਹਾਂ, ਉਹ ਟੱਚਿੰਗ ਫਚਿੰਗ ਹੋ ਜੂਗੀ।
ਹਾਂ, ਜੇ ਨਹੀਂ ਵੀ ਪੇਂਟ ਕਰਾਉਣਾ ਤਾਂ ਬਿਲਕੁਲ ਐਂ ਵੀ ਸਰ ਜਾਂਦਾ ਕਈ ਵਾਰੀ, ਐਂ ਵੀ ਸਰ ਜਾਂਦਾ ਜੇ।
ਅੱਛਾ, ਐਂ ਵੀ ਸਰ ਜਾਂਦਾ ਜੀ। ਮੰਨ ਲਓ ਵੀ ਜਿਹੜਾ 5000 ਦਾ ਖਰਚਾ ਤੁਸੀਂ ਉਹਨੂੰ ਇਕੱਠਾ ਕਰਕੇ 1500 ਚ ਲੈ ਆਉਂਗੇ, ਹੈਂ ਜੀ?
1500 ਰੁਪਏ ਜੀ, ਹਾਂ, ਘੱਟੋ ਘੱਟ।
1500 ਚ ਉਹੀ 5000 ਵਾਲਾ ਬੰਪਰ ਤੁਸੀਂ ਤਿਆਰ ਕਰ ਦੋਗੇ।
ਹਾਂਜੀ ਵੀਰੇ।
ਤੇ ਫਿਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਕੀ ਕੀ ਕਰਦੇ ਹੋ ਜੀ?
ਹੋਰ ਵੀਰ ਜੀ, ਅਸੀਂ ਜਿਵੇਂ ਲਾਈਟਾਂ ਸਾਫ਼ ਹੋ ਗਈਆਂ ਜੀ, ਅਤੇ ਗੈਸ CNG LPG ਦੀ ਫਿਟਿੰਗ, ਅਤੇ ਆਪਣਾ ਆਪਣੀ ਗੈਸ ਕਿਟਾਂ ਦਾ ਕੰਮ ਹੋ ਗਿਆ ਜੀ, ਅਤੇ ਗੈਸ AC ਪ੍ਰੋਪਰ ਢੰਗ ਨਾਲ।
ਜੀ। ਹੂੰ ਜੀ। ਅੱਛਾ ਜੀ, ਠੀਕ ਹੈ ਜੀ। ਜਿਵੇਂ ਹੁਣ ਜਿਹੜੇ ਟਰੱਕ ਜਾਂ ਬੱਸ ਦੇ ਪਲਾਸਟਿਕ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆਹ ਤੁਸੀਂ ਆਹ ਟਰੱਕ ਦਾ ਤਿਆਰ ਕਰ ਰਹੇ ਹੋ, ਕੋਮਟ ਦਾ ਮੇਰੇ ਖਿਆਲ 'ਚ ਇਹ, ਹੈ ਨਾ ਜੀ?
ਹਾਂਜੀ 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 ਹਾਂਜੀ।
ਐ ਵੀ ਸਾਰੇ ਟਰੱਕਾਂ ਹਰੇਕ ਚੀਜ਼ ਦੀ ਪਲਾਸਟਿਕ ਦੀ।
ਬਾਈ ਜੀ, ਜਿਹੜੀ ਮਰਜ਼ੀ ਚੀਜ਼ ਦੀ ਪਲਾਸਟਿਕ ਆ ਜੀ, ਪਰ ਹੋਣੀ ਚਾਹੀਦੀ ਆ ਪਲਾਸਟਿਕ ਕਈ, ਉਹਨੂੰ ਓਕੇ ਕਰਕੇ ਦੇ ਦੇਣੇ ਜੀ।
ਅੱਛਾ ਜੀ, ਓਕੇ ਜੀ, ਤੁਸੀਂ ਉਹਨੂੰ ਤਿਆਰ ਕਰ ਦੋਗੇ ਦੁਬਾਰਾ। ਠੀਕ ਹੈ ਜੀ।
ਹਾਂਜੀ।
ਤੇ ਉਹ ਬਾਈ ਮੈਂ ਜੋਗੇ ਬਾਰੇ ਦੱਸਦਾ, ਇਹਨਾਂ ਨਾਲ ਮਿੱਤਰਤਾ ਮੇਰੀ ਕਿਵੇਂ ਪਈ। ਇਹ ਬਾਈ ਕੋਲੇ ਏਸੀ ਦਾ ਕੰਮ ਕਰਾਉਣ ਆਇਆ ਸੀ, ਬਾਈ ਦੇ ਇੰਨੇ ਕੁ ਜੈਨੂਅਨ ਰੇਟ ਸੀਗੇ ਵੀ ਮੈਨੂੰ ਬਹੁਤ ਵਧੀਆ ਲੱਗਿਆ। ਤੇ ਇੱਕ ਸ਼ਾਇਦ ਤੁਸੀਂ ਰੀਲ ਵੀ ਦੇਖੀ ਹੋਊ, ਬਾਈ ਨੇ ਪੱਖੇ ਦਾ ਏਸੀ ਬਣਾਇਆ ਹੋਇਆ ਸੀਗਾ ਸੁੱਖੀ ਨੇ। ਇਹਨਾਂ ਦੀ ਜਿਹੜੀ ਵਰਕਸ਼ਾਪ ਆ ਸੰਗਰੂਰ ਤੋਂ ਸੁਨਾਮ ਨੂੰ ਜਾਂਦੇ ਆ, ਗੁਰਦੁਆਰਾ ਸਾਹਿਬ ਆਉਂਦਾ ਹੈਗਾ, ਉਹਦੀ ਬੈਕ ਸਾਈਡ ਆ ਜੋਗਾ ਕਾਰ ਏਸੀ ਤੇ ਘਰਾਚੋਂ ਪਲਾਸਟਿਕ ਵੈਲਡਿੰਗ ਜੀ।
ਪਲਾਸਟਿਕ ਵੈਲਡਿੰਗ।
ਇਹਨਾਂ ਦੀ ਜਿਹੜੀ ਵਰਕਸ਼ਾਪ ਆ, ਤੁਸੀਂ ਰੋਡ ਤੇ ਬੋਰਡ ਲੱਗਿਆ ਦੇਖੋਗੇ ਗੁਰਦੁਆਰਾ ਸਾਹਿਬ ਕੋਲੇ, ਉੱਥੋਂ ਇੱਕ ਗਲੀ ਆਉਂਦੀ ਆ ਪਿੱਛੇ ਥੋੜ੍ਹੀ ਜਿਹੀ ਹਟਵੀਂ ਆ, ਤੁਸੀਂ ਆ ਸਕਦੇ ਹੋ। ਲਾਈਟਾਂ ਬਾਈ ਆਹ ਪਿੱਛੇ ਟੰਗੀਆਂ ਹੋਈਆਂ ਨੇ, ਇਹ ਬਾਈ ਨਵੀਆਂ ਨੇ ਕਿ ਚਮਕਾਈਆਂ ਹੋਈਆਂ ਨੇ?
ਨਹੀਂ, ਸਾਰੀਆਂ ਵੀਰ ਜੀ ਪੁਰਾਣੀਆਂ ਨੇ, ਸਾਰੀ A to Z ਪੁਰਾਣੀ, ਇੱਕ ਵੀ ਲਾਈਟ ਨਵੀਂ ਨਹੀਂ ਜੀ ਇਹਨਾਂ 'ਚ।
ਸਾਰੀਆਂ ਚਮਕਾਈਆਂ ਹੋਈਆਂ ਨੇ। ਅੱਛਾ
ਹਾਂਜੀ, ਸਾਰੀ ਤਿਆਰ ਕਰਕੇ ਰੱਖੀ ਹੋਈ ਨੇ।
ਅੱਛਾ ਜੀ, ਕਮਾਲ ਦੀ ਗੱਲ ਕੀਤੀ ਪਈ ਆ ਬਾਈ, ਇਹ ਤਾਂ ਐਂ ਲੱਗਦਾ ਵੀ ਨਵੀਆਂ ਰੱਖੀਆਂ ਹੋਈਆਂ ਨੇ ਤੁਸੀਂ ਨੇ।
ਹਾਂਜੀ। ਨਹੀਂ ਵੀਰੇ, ਸਾਰੀ ਪੁਰਾਣੀਆਂ ਤੇ ਰੀਜਨਲ ਲਾਈਟਾਂ ਨੇ ਜੀ, ਬਿਲਕੁਲ ਰੀਜਨਲ ਜੀ।
ਅੱਛਾ ਜੀ, ਜਮਾ ਓਰੀਜਨਲ। ਬਾਈ ਗੱਲ ਇਹ ਆ ਵੀ ਜਦੋਂ ਤੁਸੀਂ ਲਾਈਟਾਂ ਲੂਟਾਂ ਤੁਹਾਡੀਆਂ ਪੀਲੀਆਂ ਪੈ ਜਾਂਦੀਆਂ ਨੇ, ਤੁਹਾਨੂੰ ਸਲਾਹ ਦਿੰਦੇ ਨੇ ਜੀ, ਆਪਾਂ ਨੂੰ ਪਤਾ ਹੀ ਆ ਲਾਈਟਾਂ ਬਿਨਾਂ ਸਰਦਾ ਨਹੀਂ ਹੈਗਾ, ਰਾਤ ਨੂੰ ਬਹੁਤ ਹਨੇਰਾ ਹੋ ਜਾਂਦਾ ਜਦੋਂ ਪੀਲੀਆਂ ਪੈ ਜਾਂਦੀਆਂ ਨੇ। ਉਹ ਘੱਟੋ ਘੱਟ 10-10 ਹਜ਼ਾਰ ਦੀਆਂ ਲਾਈਟਾਂ ਹੁੰਦੀਆਂ ਨੇ, ਹਨਾ ਜੀ?
ਬਾਈ ਜੀ, 10,000 ਤਾਂ ਨੋਰਮਲ ਜੀ ਗੱਲ ਆ ਗਈ, ਹੁਣ ਤਾਂ ਗੱਡੀ ਦੀਆਂ ਲਾਈਟਾਂ ਲੱਖਾਂ 'ਚ ਵਗ ਗਈਆਂ।
ਅੱਛਾ ਜੀ।
ਉਹ ਪਿਆ ਜੀ ਫੋਰਚੂਨਰ ਦਾ ਮਾਡਲ ਪਿਆ ਟੋਪ ਮਾਡਲ, ਅਤੇ ਉਹ ਲਾਈਟ ਘੱਟੋ ਘੱਟ 65-70 ਹਜ਼ਾਰ ਦੀ ਸਿੰਗਲ ਲਾਈਟ ਹੈ ਜੀ।
ਹੂੰ। ਅੱਛਾ ਜੀ, ਤੁਸੀਂ ਉਹਨੂੰ ਚਮਕਾਉਣ ਵਾਸਤੇ ਜੇ ਪੀਲੀ ਹੋਊਗੀ, ਉਹਨੂੰ ਸਾਫ਼ ਕਰਨ ਵਾਸਤੇ ਕਿੰਨੇ ਪੈਸੇ ਲਓਗੇ?
ਹਾਂਜੀ। ਆਪਣਾ 1000 ਰੁਪਇਆ ਖਰਚਾ ਜੀ, 1000 ਇੱਕ ਦਾ ਜੀ।
1000 ਰੁਪਈਆ ਦੋਹਾਂ ਦਾ ਜਾਂ ਇੱਕ ਦਾ? ਅੱਛਾ, ਵੱਡੀਆਂ ਗੱਡੀਆਂ ਦਾ।
ਹਾਂਜੀ, ਵੱਡੀ ਗੱਡੀ ਦਾ, ਕਿਉਂਕਿ ਇਹਦੇ ਵਿੱਚ ਮਿਹਨਤ ਥੋੜ੍ਹੀ ਜ਼ਿਆਦਾ ਆਉਂਦੀ ਹੈ ਜੀ, ਰਿਸਕ ਵੱਧ ਜਾਂਦਾ ਥੋੜ੍ਹਾ ਜਿਹਾ, ਉਹਦੇ ਕਰਕੇ ਫਿਰ ਸਾਡਾ ਥੋੜ੍ਹਾ ਜਿਹਾ।
ਠੀਕ ਹੈ ਜੀ, ਓਕੇ। ਫਿਰ ਜਮਾ ਨਵੀਂ ਵਰਗੀ ਕੰਮ ਕਰੂਗੀ।
ਹਾਂਜੀ, ਬਿਲਕੁਲ ਨਵੀਂ ਵਰਗੀ, ਉਸ ਤਰ੍ਹਾਂ ਹੀ ਕੰਮ ਕਰਨਾ ਉਹਨੇ।
ਦੋਸਤੋ, ਜਮਾ ਨਵੀਂ ਬਣ ਜੂਗੀ, ਘੈਂਟ ਬਣ ਜੂ ਪੂਰੀ ਗੱਲਬਾਤ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰਾਂ ਨੇ ਜਿਨ੍ਹਾਂ ਨੂੰ ਇਸ ਚੀਜ਼ ਦੀ, ਕਿਉਂਕਿ ਮੈਨੂੰ ਪਤਾ ਹਰ ਇੱਕ ਚੀਜ਼ ਨੂੰ, ਮੰਨ ਲਓ ਮੋਟਰਸਾਈਕਲ ਦਾ ਟਾਪਾ ਟੁੱਟ ਗਿਆ, ਤੁਸੀਂ ਇਹਨਾਂ ਕੋਲੇ ਲਿਆਓ, 100 ਰੁਪਏ 'ਚ ਜੋੜ ਦੇਣਗੇ, ਹਨਾ ਜੀ? 100 ਰੁਪਏ ਖਰਚ ਉਹ ਨਹੀਂ ਨਹੀਂ ਕਰਦੇ 700-800 ਦਾ, ਨਾਲੇ ਓਰੀਜਨਲ ਨਹੀਂ ਰਹਿਣਾ, ਇਹ ਓਰੀਜਨਲ ਦਾ ਓਰੀਜਨਲ ਰਹੂਗਾ, ਨਾਲੇ 100 ਰੁਪਏ 'ਚ ਤੁਹਾਡਾ ਤਿਆਰ ਹੋ ਜਾਊਗਾ।
ਹਾਂਜੀ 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 ਹਾਂਜੀ।
ਸੋ ਬੇਨਤੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਕੋਲੇ ਪਹੁੰਚੇ ਤੇ ਬਾਈਆਂ ਦਾ ਜਿਹੜਾ ਕੰਮ ਆ, ਏ ਕਲਾਸ ਕੰਮ ਆ, ਉਹਦੀ ਜਾਣਕਾਰੀ ਹਰੇਕ ਨੂੰ ਮਿਲੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ।